ਮੱਛੀ ਮੋਟਰ ਦੇ ਸਟਾਰਟਰ ਦੀਆਂ ਤਾਰਾਂ ਦੀ ਫਿਟਿੰਗ ਔਰ ਸ਼ੀਂਹ ਦੀ ਫਿਟਿੰਗ ਦੀਆਂ ਆਪਾਂ ਅੱਜ ਥੋੜ੍ਹੀਆਂ ਜਿਹੀਆਂ ਗੱਲਾਂ ਸਾਂਝੀਆਂ ਕਰਾਂਗੇ, ਕਿਉਂਕਿ ਆਮ ਹੀ ਸਾਨੂੰ ਭੁਲੇਖਾ ਲੱਗ ਜਾਂਦਾ ਸੀ ਰਿਪੇਅਰ ਕਰਵਾ ਕੇ ਜਾਂ ਕਿਸੇ ਫਾਲਟ ਕਰਕੇ ਕੋਈ ਤਾਰ ਦੁਬਾਰਾ ਲਾਉਣੀ ਹੁੰਦੀ ਹੈ। ਤਾਂ ਸ਼ੀਂਹ ਦੀ ਜਿਹੜੀ ਰੈੱਡ ਤਾਰ ਹੈਗੀ ਹੈ, ਉਹ ਇੱਥੇ ਲੱਗਣੀ ਹੈ ਜੀ, ਯੈਲੋ ਤਾਰ ਇੱਥੇ ਲੱਗਣੀ ਹੈ, ਔਰ ਜਿਹੜੀ ਪਹਿਲਾਂ ਯੈਲੋ ਵਿੱਚ ਲੱਗੀ ਹੁੰਦੀ ਸਟਾਰਟਰ ਦੇ ਵਿੱਚ, ਉਹ ਆਪਾਂ ਇੱਥੋਂ ਕੱਢ ਦੇਣੀ ਹੈ। ਔਰ ਉੱਪਰਲੇ ਪਾਸੇ ਸਾਨੂੰ ਪਤਾ ਹੀ ਹੈ, ਜਿਹੜੀ ਗੰਢ ਵਾਲੀ ਤਾਰ ਹੈਗੀ ਉਹ ਪਹਿਲੀ ਤਾਰ 'ਚ ਲੱਗਣੀ ਹੈ, ਦੂਜੀਆਂ ਦੋਵਾਂ ਦੇ ਵਿੱਚ ਬਿਨਾਂ ਗੰਢ ਵਾਲੀਆਂ ਕਾਲੀਆਂ ਤਾਰਾਂ ਲੱਗਣੀਆਂ ਨੇ। ਗੰਢ ਵਾਲੀ ਕਾਲੀ ਤਾਰ ਪਹਿਲੀ ਲੱਗਣੀ ਹੈ, ਦੂਜੀਆਂ ਦੋਵਾਂ ਦੇ ਵਿੱਚ ਬਿਨਾਂ ਗੰਢ ਤੋਂ ਲੱਗਣੀ ਹੁੰਦੀ ਹੈ, ਤੇ ਉਹ ਮੋਟਰ ਦੇ ਪੁੱਠੇ ਸਿੱਧੀ ਵੇਖ ਕੇ ਜੇ ਲਾਲ ਬੱਤੀ ਜਗਾਉਂਦਾ ਤਾਂ ਆਪਾਂ ਇਹ ਚੇਂਜ ਕਰਨੀ ਹੁੰਦੀਆਂ ਆਹ ਦੋ ਵਾਲੀਆਂ। ਉਸ ਤੋਂ ਇਲਾਵਾ ਜਿਹੜੀ ਨੀਲੀ ਤਾਰ ਹੈ ਸਟਾਰਟਰ ਦੀ, ਉਹ ਇਸ ਤੋਂ ਦੂਜੇ ਨੰਬਰ ਤੇ ਔਰ ਥੱਲੇ ਪਹਿਲੇ ਵਿੱਚ ਲੱਗਣੀ ਹੈ, ਜਿੱਥੇ ਤੇਰਾਂ ਨੰਬਰ ਲਿਖਿਆ ਹੁੰਦਾ ਹੈ। ਉਸ ਤੋਂ ਬਾਅਦ ਇਹ ਤਾਰਾਂ ਉਵੇਂ ਲੱਗ ਜਾਣੀਆਂ ਤਿੰਨ ਥੱਲੇ ਮੋਟਰ ਦੇ ਵਿੱਚ ਚੱਕਰ ਵੇਖਦੇ ਲਾਉਣੀਆਂ ਨੇ। ਜਿਹੜਾ ਕੰਡਕਸਰ ਹੈ ਉਹਦੀਆਂ ਤਿੰਨ ਤਾਰਾਂ, ਇਹਨਾਂ ਦੀਆਂ ਤਿੰਨੇ ਜਿਹੜੀਆਂ ਆਊਟਪੁੱਟ ਹੁੰਦੀਆਂ, ਜਿਹੜੀਆਂ ਮੋਟਰ ਨੂੰ ਮੋਟਰ ਵਾਲੀ ਕੇਬਲ 'ਚ ਲੱਗਣੀਆਂ ਹੁੰਦੀਆਂ ਤਿੰਨੇ ਤਾਰਾਂ ਹੀ। ਔਰ ਇੱਕ ਥੱਲੇ ਬਿਲਕੁਲ ਦੋ ਤਾਰਾਂ ਹੁੰਦੀਆਂ ਨੇ ਇਹਦੇ, ਆਹ ਵਾਲੀਆਂ ਦੋ, ਆਹ ਵਾਲੀ ਔਰ ਉਹ ਵਾਲੀ। ਜਿਹੜੀ ਇੱਧਰੋਂ ਪਹਿਲੇ ਨੰਬਰ ਤੇ ਆਪਣੇ ਸੱਜੇ ਹੱਥ ਵਾਲੇ ਪਾਸੇ ਇਹ ਤਾਰ ਘੁੰਮ ਕੇ ਜਾ ਕੇ ਤੇ ਉੱਪਰ ਵਾਲੇ ਲੱਗਣੀ ਹੈ ਇੱਥੇ, ਜਿਹੜੀ ਸਾਡੇ ਸੱਜੇ ਹੱਥ ਪਹਿਲੀ ਹੈ। ਇਸ ਗੱਲ ਦਾ ਆਮ ਭੁਲੇਖਾ ਲੱਗ ਜਾਂਦਾ ਹੈ। ਜਿਹੜੀ ਸੱਜੇ ਹੱਥ ਪਹਿਲੀ ਹੈ, ਇਹ ਘੁੰਮ ਕੇ ਜਾ ਕੇ ਉੱਪਰ ਲੱਗਣੀ ਹੈ, ਔਰ ਜਿਹੜੀ ਸੱਜੇ ਹੱਥ ਵਾਲੇ ਪਾਸੇ ਦੂਜੀ ਹੈ ਜਾਂ ਖੱਬੇ ਵਾਲੇ ਪਾਸੇ ਪਹਿਲੀ ਹੈ, ਆਹ ਵਾਲੀ ਤਾਰ ਅਗਲੀ ਜਿਹੜੀ, ਇਹ ਤਾਰ ਨਿਕਲ ਕੇ ਇੱਥੇ ਸਟਾਰਟਰ ਦੇ ਵਿੱਚ ਜਿਹੜੀ ਲਾਲ ਤਾਰ ਲੱਗੀ ਉਹਦੇ ਨਾਲ ਦੀ ਤਾਰ 'ਚ ਲੱਗਣੀ ਹੈ। ਇਸ ਦਾ ਖਿਆਲ ਰੱਖਣਾ ਹੈ, ਠੀਕ ਹੈ ਜੀ। ਪਹਿਲੀ ਤਾਰ ਸੱਜੇ ਵਾਲੇ ਪਾਸਿਓਂ ਉੱਪਰ ਜਾਣੀ ਹੈ, ਦੂਜੀ ਸੱਜੇ ਖੱਬੇ ਵਾਲੇ ਪਾਸੇ ਜਿਹੜੀ ਹੈਗੀ ਹੈ ਉਹ ਕਾਲੀ ਤਾਰ ਇੱਥੇ ਲੱਗਣੀ ਹੈ, ਲਾਲ ਤਾਰ ਇੱਥੇ। ਹੋਰ ਕੋਈ ਫਾਲਤੂ ਤਾਰ ਇਹਦੇ 'ਚ ਨਹੀਂ ਹੁੰਦੀ ਖਾਸ ਕੋਈ ਵੀ। ਔਰ ਇਹ ਇਹਦਾ ਹੈਗਾ ਆ ਵੀ ਸਾਨੂੰ ਭੁਲੇਖਾ ਲੱਗ ਜਾਂਦਾ ਤਾਰਾਂ ਦਾ, ਤੇ ਇਹ ਤਾਂ ਕਿ ਵੀਡੀਓ ਬਣਾਈ ਹੈ ਮੈਨੂੰ ਖੁਦ ਨੂੰ ਵੀ ਯਾਦ ਰਵੇ, ਔਰ ਹੋਰ ਕਿਸੇ ਕਿਸਾਨ ਦੋਸਤ ਨੂੰ ਲੋੜ ਪਵੇ ਤਾਂ ਉਹ ਵੀ ਇੱਥੋਂ ਦੇਖ ਲਵੇ। ਜੇਕਰ ਕੋਈ ਗਲਤੀ ਹੋਈ ਹੋਵੇ ਤਾਂ ਤੁਸੀਂ ਪਲੀਜ਼ ਕਮੈਂਟ 'ਚ ਦੱਸ ਦਿਓ ਕਿ ਕੋਈ ਹੋਰ ਵੀ ਤਰੀਕਾ ਹੁੰਦਾ ਹੋਵੇ ਤਾਂ ਆਪਾਂ ਉਹ ਵੀ ਦੇਖ ਲਵਾਂਗੇ, ਚੈੱਕ ਆਊਟ ਕਰ ਲਵਾਂਗੇ ਆਪਾਂ। ਤੇ ਆਹ ਤੁਸੀਂ ਪੱਤੀ ਜ਼ਰੂਰ ਲਾਉਣੀ ਸਟਾਰਟਰਾਂ ਦੇ ਉੱਪਰ। ਕਈ ਵਾਰ ਅਸੀਂ ਆਣ ਕੇ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਿੱਧੀਆਂ ਇੱਥੋਂ ਪੱਤੀਆਂ ਨੰਗੀਆਂ ਵਗੈਰਾ ਹੁੰਦੀਆਂ ਨੇ, ਤਾਂ ਇੱਥੋਂ ਅਸੀਂ ਆਪਰੇਟ ਕਰ ਸਕਦੇ ਹਾਂ। ਆਹ ਵਾਲੀ ਚੀਜ਼ ਤੁਸੀਂ ਜ਼ਰੂਰ ਲਾ ਕੇ ਰੱਖਣੀ ਹੈ। ਕਈ ਵਾਰੀ ਅਸੀਂ ਆਮ ਹੀ ਲਾ ਕੇ ਰੱਖ ਲੈਂਦੇ ਹਾਂ, ਕਿਉਂਕਿ ਨਟ ਬਰੀਕ ਹੁੰਦੇ ਆ, ਇਹ ਵੱਡੇ ਪੇਚਕਸ ਖੋਲ੍ਹਦੇ ਨਹੀਂਗੇ, ਤਾਂ ਇਹ ਤੋਂ ਲੱਗੀ ਰਹਿਣ ਦੇਣੀ ਹੈ। ਧੰਨਵਾਦ ਜੀ।